ਲੋ ਜੀ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਜੋ ਵਾਇਰਲ ਹੋਈ ਹੈ, ਉਸ ਨੂੰ ਦੇਖ ਕੇ ਤੁਸੀਂ ਹੈਰਾਨ ਹੋਵੋਗੇ। ਆਹ ਦੇਖੋ ਰੋਟੀਆਂ ਬਣਾਉਣ ਦਾ ਨਵਾਂ ਹੀ ਢੰਗ, ਜਿਹੜਾ ਕਿ ਤੁਹਾਨੂੰ ਹੈਰਾਨ ਪਰੇਸ਼ਾਨ ਕਰ ਦੇਵੇਗਾ। ਤੁਸੀਂ ਵਿਆਹਾਂ ਸ਼ਾਦੀਆਂ ਤੇ ਅਕਸਰ ਬੜੇ ਸਵਾਦ ਨਾਲ ਖਾਂਦੇ ਪੀਂਦੇ ਹੋ, ਉਹ ਖਾਣਾ ਤੁਹਾਨੂੰ ਬਹੁਤ ਸਵਾਦ ਲੱਗਦਾ ਹੈ, ਪਰ ਉਹ ਖਾਣਾ ਕਿਵੇਂ ਬਣਾਇਆ ਜਾਂਦਾ ਹੈ, ਕਿਵੇਂ ਉਸ ਖਾਣੇ ਨੂੰ ਬਣਾਉਣ ਦਾ ਇਹ ਤਰੀਕਾ ਵਰਤਦੇ ਨੇ ਜਾਂ ਕੀ ਕੁਝ ਉਸ 'ਤੇ ਹੁੰਦਾ ਹੈ, ਤੁਹਾਨੂੰ ਪਤਾ ਵੀ ਨਹੀਂ ਹੁੰਦਾ। ਆਹ ਵੀਡੀਓ ਨੂੰ ਦੇਖ ਕੇ ਤੁਹਾਨੂੰ ਹੈਰਾਨੀ ਹੋਊਗੀ ਤੇ ਤੁਸੀਂ ਵਿਆਹਾਂ ਤੇ ਖਾਣਾ ਖਾਣ ਤੋਂ ਪਹਿਲਾਂ ਸੌ ਵਾਰ ਸੋਚੋਗੇ, ਕਿਉਂਕਿ ਉੱਤਰ ਪ੍ਰਦੇਸ਼ ਦੇ ਬੁਲੰਦ ਸ਼ਹਿਰ ਦੇ ਵਿੱਚ ਇੱਕ ਵਿਆਹ ਸਮਾਰੋਹ ਦੇ ਦੌਰਾਨ ਰੋਟੀਆਂ ਬਣਾਉਣ ਦੇ ਸਮੇਂ ਉਹਨਾਂ ਦੇ ਉੱਤੇ ਥੁੱਕਣ ਵਾਲੀ ਵੀਡੀਓ ਵਾਇਰਲ ਹੋਈ ਹੈ। ਹਾਲਾਂਕਿ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਇਹ ਜਾਣਕਾਰੀ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਜਿਹੜਾ ਦੋਸ਼ੀ ਸੀ, ਜਿਸ ਦੇ ਵੱਲੋਂ ਇਹ ਹਰਕਤ ਕੀਤੀ ਗਈ, ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ। ਇਹ ਵਾਇਰਲ ਹੋਏ ਵੀਡੀਓ ਦੇ ਆਧਾਰ ਦੇ ਉੱਤੇ ਦੱਸ ਦਈਏ ਕਿ ਇਹ ਮਾਮਲਾ ਦਰਜ ਕੀਤਾ ਗਿਆ। ਦਰਅਸਲ ਇਹ ਘਟਨਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ। ਵੀਡੀਓ ਦੇ ਵਿੱਚ ਇੱਕ ਵਿਅਕਤੀ ਵਿਆਹ ਸਮਾਰੋਹ 'ਚ ਰੋਟੀਆਂ ਬਣਾਉਂਦੇ ਸਮੇਂ ਥੁੱਕਦਾ ਹੋਇਆ ਦਿਖਾਈ ਦੇ ਰਿਹਾ। ਉਸ ਤੋਂ ਬਾਅਦ ਹੁਣ ਉਸ ਨੂੰ ਗ੍ਰਿਫਤਾਰ ਕੀਤਾ ਹੈ ਤੇ ਬਣਦੀ ਕਾਰਵਾਈ ਜਿਹੜੀ ਆ ਉਸ ਉੱਤੇ ਕੀਤੀ ਜਾਵੇਗੀ। ਤੁਸੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਜਾ ਕੇ ਖਾਣਾ ਖਾਂਦੇ ਹੋ, ਤੁਹਾਨੂੰ ਲੱਗਦਾ ਕਿ ਬਹੁਤ ਸਾਫ਼ ਸੁਥਰਾ ਹੁੰਦਾ ਹੈ, ਪਰ ਆਹ ਉਸ ਨੂੰ ਬਣਾਉਣ ਦਾ ਤਰੀਕਾ ਸਾਹਮਣੇ ਆਇਆ, ਜਿਹੜਾ ਕਿ ਬਹੁਤ ਹੈਰਾਨ ਪਰੇਸ਼ਾਨ ਕਰ ਦੇਣ ਵਾਲਾ ਹੈ। ਮਾਮਲਾ ਜ਼ਿਆਦਾ ਸੋਸ਼ਲ ਮੀਡੀਆ ਤੇ ਭਖਿਆ, ਤਾਂ ਇਸ ਵੀਡੀਓ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਤੁਸੀਂ ਧਿਆਨ ਨਾਲ ਦੇਖਣਾ।
हाँ हाँ, अच्छा, ठीक है ठीक है। अरे शादी है, एक साले की शादी है, एक भांजी की शादी है, बड़ी दिक्कत चल रही है। और आज भी बच्चे वहाँ गए हुए हैं अलीगढ़, भागे डोल रहे हैं ब्याह शादियों में, और हम कामों पे भागे डोल रहे हैं।
ਪਰ ਅਕਸਰ ਅਸੀਂ ਜਦੋਂ ਵਿਆਹਾਂ ਸ਼ਾਦੀਆਂ 'ਤੇ ਜਾਂਦੇ ਹਾਂ ਜਾਂ ਅਸੀਂ ਕੋਈ ਅ, ਕਿਸੇ ਨੂੰ ਵਿਆਹ ਦੇ ਲਈ ਬੁੱਕ ਕਰਦੇ ਹਾਂ ਤੇ ਸਾਨੂੰ ਹੁੰਦਾ ਸਾਫ਼ ਸੁਥਰਾ ਭੋਜਨ, ਸਾਫ਼ ਸੁਥਰੀ ਚੀਜ਼ ਆ ਲੋਕਾਂ ਤੱਕ ਮੁਹੱਈਆ ਕਰਵਾਈ ਜਾਵੇ। ਪਰ ਆਖਰ ਪਿੱਛੇ ਕੀ ਕੁਝ ਹੁੰਦਾ ਹੈ, ਕੀ ਹਰਕਤਾਂ ਕੀਤੀਆਂ ਜਾਂਦੀਆਂ ਨੇ, ਕਿਵੇਂ ਖਾਣੇ ਨੂੰ ਬਣਾਇਆ ਜਾਂਦਾ ਹੈ, ਉਹ ਸ਼ਾਇਦ ਅਸੀਂ ਨਹੀਂ ਸੋਚਦੇ ਹਾਂ। ਪਰ ਆ ਇੱਕ ਵਿਅਕਤੀ ਜੋ ਕਿ ਵਿਆਹ ਸਮਾਗਮ ਦੇ ਦੌਰਾਨ ਰੋਟੀਆਂ ਬਣਾਉਂਦਾ ਹੈ, ਰੋਟੀਆਂ ਬਣਾਉਂਦੇ ਬਣਾਉਂਦੇ ਉਸ ਵੱਲੋਂ ਇੱਕ ਘਟੀਆ ਹਰਕਤ ਕੀਤੀ ਜਾਂਦੀ ਹੈ, ਰੋਟੀਆਂ ਦੇ ਉੱਤੇ ਥੁੱਕਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਅਜਿਹੇ ਲੋਕਾਂ ਦੇ ਉੱਤੇ ਕੀ ਕੁਝ ਐਕਸ਼ਨ ਹੋਣਾ ਚਾਹੀਦਾ ਹੈ? ਹਾਲਾਂਕਿ ਇਸ ਦੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਕਰ ਲਿੱਤੀ ਗਈ ਹੈ, ਪਰ ਤੁਸੀਂ ਜ਼ਰੂਰ ਦੱਸਣਾ ਕਿ ਆਖਰ ਇਹਨਾਂ ਲੋਕਾਂ ਤੇ ਕੀ ਕੁਝ ਕਾਰਵਾਈ ਹੋਣੀ ਚਾਹੀਦੀ ਹੈ, ਕਿਹੋ ਜਿਹੇ ਐਕਸ਼ਨ ਹੋਣੇ ਚਾਹੀਦੇ ਨੇ ਜਿਹੜੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ ਜਾਂ ਲੋਕਾਂ ਦੇ ਵਿਸ਼ਵਾਸ ਦੀਆਂ ਧੱਜੀਆਂ ਉਡਾਉਂਦੇ ਨੇ। ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਅੰਦਰ ਅ, ਜਿਹੜਾ ਵਿਸ਼ਵਾਸ ਖਤਮ ਹੋ ਗਿਆ, ਅਸੀਂ ਕਿਸੇ ਤੇ ਵਿਸ਼ਵਾਸ ਨਹੀਂ ਕਰ ਸਕਦੇ ਹਾਂ ਕਿ ਕੋਈ ਸਾਡੇ ਨਾਲ ਕਿਹੋ ਜਿਹਾ ਵਿਵ- ਵਿਵਹਾਰ ਕਰ ਰਿਹਾ, ਕੀ ਕੁਝ ਕਰੇਗਾ। ਪਰ ਹਾਲਾਂਕਿ ਆਹ ਵੀਡੀਓ ਤੁਹਾਡੇ ਲਈ ਬਹੁਤ ਹੈਰਾਨ ਵਾਲੀ ਹੈ ਔਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਇਹ ਖਬਰ ਇਹ ਲੋਕਾਂ ਤੱਕ ਪਹੁੰਚੇ, ਤਾਂ ਕਿ ਲੋਕ ਵੀ ਜਾਗਰੂਕ ਰਹਿਣ ਕਿ ਜੇਕਰ ਤੁਸੀਂ ਕਿਤੇ ਵੀ ਜਾਂਦੇ ਹੋ ਤਾਂ ਸਾਵਧਾਨ ਤੇ ਸੁਚੇਤ ਤੁਸੀਂ ਰਹੋ।